ਬਾਈ ਜੀ, ਬੱਚਾ ਕਿਹੜਾ ਬੋਲੂਗਾ ਜੀ ਹੁਣ ਇੱਥੇ?
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣਾ ਪੰਜਾਬ ਫਾਊਂਡੇਸ਼ਨ ਪੰਜਾਬ ਫੈਡਰੇਸ਼ਨ ਦੇ ਮੁਤਾਬਕ ਡਾਕਟਰ ਜਗਜੀਤ ਸਿੰਘ ਧੂਰੀ ਜੀ ਦੀ ਅਗਵਾਈ ਹੇਠ ਵਿਸ਼ਵ ਪੰਜਾਬੀ ਦਿਵਸ, ਬਾਬਾ ਫਰੀਦ ਜੀ ਦੇ ਆਗਮਨ ਦਿਵਸ ਨੂੰ ਸਮਰਪਿਤ ਗੁਰੂਕੁਲ ਗਲੋਬਲ ਕਰਿਐਜਾ ਸਕੂਲ ਦੇ ਵਿਚਕਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਕੂਲ ਦੇ ਚੇਅਰਮੈਨ ਸ਼੍ਰੀ ਰਾਕੇਸ਼ ਸਿੰਗਲਾ ਜੀ, ਵਾਈਸ ਚੇਅਰਮੈਨ ਸ਼੍ਰੀ ਸ਼ਾਮ ਸੁੰਦਰ ਜੀ ਅਤੇ ਮੈਂ ਪ੍ਰਿੰਸੀਪਲ ਹਰਪ੍ਰੀਤ ਨਾਗਪਾਲ ਵੱਲੋਂ ਅਤੇ ਸਮੂਹ ਪੰਜਾਬੀ ਵਿਭਾਗ ਅਤੇ ਸਾਰੇ ਅਧਿਆਪਕਾਂ ਅਤੇ ਬੱਚਿਆਂ ਦੇ ਸਹਿਯੋਗ ਦੇ ਨਾਲ, ਮਾਪਿਆਂ ਦੇ ਸਹਿਯੋਗ ਦੇ ਨਾਲ ਅੱਜ ਇਸ ਦਿਨ ਨੂੰ ਇੱਕ ਪੰਜਾਬੀ ਦੇ ਕਲਚਰ ਦੇ ਨਾਲ ਜੋੜਨ ਦੇ ਲਈ ਇੱਕ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਬੱਚਿਆਂ ਦੇ ਲਈ ਵੱਖ-ਵੱਖ ਗਤੀਵਿਧੀਆਂ ਆਯੋਜਿਤ ਕੀਤੀਆਂ ਗਈਆਂ। ਅੱਜ ਸਾਰੇ ਸਕੂਲ ਦੇ ਬੱਚੇ ਜਿਹੜੇ ਆ ਉਹ ਪ੍ਰੋਪਰ ਪੰਜਾਬੀ ਪਹਿਰਾਵੇ ਵਿੱਚ ਆਏ ਹਨ। ਬੱਚਿਆਂ ਦੇ ਮਾਪੇ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਹੈ, ਜਿਸ ਦੇ ਵਿਚਕਾਰ ਬੱਚਿਆਂ ਨੇ ਗੁਰਮੁਖੀ ਲਿਪੀ ਨੂੰ ਆਪਣੇ ਹੱਥਾਂ ਦੇ ਨਾਲ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੈ ਅਤੇ ਉਸ ਨੂੰ ਸੋਸ਼ਲ ਮੀਡੀਆ ਦੇ ਵਿਚਕਾਰ ਅਪਲੋਡ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਬੱਚਿਆਂ ਵੱਲੋਂ ਕਵਿਤਾ ਉਚਾਰਨ, ਸ਼ਬਦ ਉਚਾਰਨ, ਬੱਚਿਆਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀ ਗਤੀਵਿਧੀਆਂ, ਪੋਸਟਰ ਮੇਕਿੰਗ, ਵਾਦ ਵਿਵਾਦ ਪ੍ਰਤੀਯੋਗਿਤਾ, ਭਾਸ਼ਣ ਮੁਕਾਬਲੇ ਅਤੇ ਹੋਰ ਬਹੁਤ ਸਾਰੀਆਂ ਅੰਗਰੇਜ਼ੀ ਤੋਂ ਪੰਜਾਬੀ ਵਿੱਚ ਅਨੁਵਾਦ, ਇਸ ਤਰ੍ਹਾਂ ਦੀ ਗਤੀਵਿਧੀਆਂ ਨੂੰ ਆਯੋਜਿਤ ਕੀਤਾ ਗਿਆ ਹੈ। ਪਲੇਵੇ ਸਕੂਲ ਦੇ ਬੱਚਿਆਂ ਤੋਂ ਲੈ ਕੇ 12ਵੀਂ ਕਲਾਸ ਦੇ ਸਾਰੇ ਸਕੂਲ ਦੇ ਬੱਚਿਆਂ ਨੇ ਇਸ ਦੇ ਵਿਚਕਾਰ ਬਹੁਤ ਸਹਿਯੋਗ ਦਿੱਤਾ ਹੈ ਅਤੇ ਇਸ ਦੇ ਲਈ ਮੈਂ ਡਾਕਟਰ ਜਗਜੀਤ ਸਿੰਘ ਧੂਰੀ ਜੀ ਦੁਆਰਾ ਲਈ ਗਈ ਇਸ ਹੱਲਾਸ਼ੇਰੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਗੁਰੂਕੁਲ ਗਲੋਬਲ ਕਰਿਐਜਾ ਦੇ ਸਮੂਹ ਪਰਿਵਾਰ ਵੱਲੋਂ ਆਪਣਾ ਪੰਜਾਬ ਫਾਊਂਡੇਸ਼ਨ ਦੇ ਡਾਕਟਰ ਜਗਜੀਤ ਸਿੰਘ ਧੂਰੀ ਜੀ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਦਾ ਦਿਨ ਅੰਤਰਰਾਸ਼ਟਰੀ ਪੰਜਾਬੀ ਦਿਵਸ ਦੇ ਤੌਰ ਤੇ ਜਿਹੜਾ ਇੱਕ ਢੁਕਵਾਂ ਦਿਨ ਜੋ ਹੈ ਫਿਕਸ ਕੀਤਾ ਹੈ, ਜਿਹੜਾ ਕਿ ਹਰ ਸਾਲ 23 ਸਤੰਬਰ ਨੂੰ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ। ਧੰਨਵਾਦ।
ਇਹਦਾ ਜਿਹੜਾ ਪੰਜਾਬੀ ਦਿਵਸ ਆਪਾਂ ਮਨਾ ਰਹੇ ਹਾਂ ਅੱਜ, ਬੱਚਿਆਂ ਦੇ ਨਾਲ ਕਿੰਨਾ ਕੁ ਫਾਇਦਾ ਹੋਊ? ਬੱਚੇ ਪੰਜਾਬੀ ਤੋਂ ਦੂਰ ਹੁੰਦੇ ਜਾ ਰਹੇ ਨੇ ਵੀ ਪੰਜਾਬੀ ਜਿਹੜੀ ਭਾਸ਼ਾ ਆਪਣੀ ਅਲੋਪ ਹੁੰਦੀ ਲੱਗਦੀ ਜਾ ਰਹੀ ਹੈ।
ਇਸ 'ਚ ਕੋਈ ਸ਼ੱਕ ਨਹੀਂ, ਅੱਜ ਕੱਲ੍ਹ ਸਕੂਲਾਂ ਦੇ ਵਿਚਕਾਰ ਅੰਗਰੇਜ਼ੀ ਨੂੰ, ਹਿੰਦੀ ਨੂੰ ਅਤੇ ਹੋਰ ਸਾਰੀਆਂ ਭਾਸ਼ਾਵਾਂ ਵੱਲ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ ਅਤੇ ਕਿਤੇ ਨਾ ਕਿਤੇ ਸਾਡੀ ਮਾਂ ਬੋਲੀ ਪੰਜਾਬੀ ਨੂੰ ਜਿਹੜਾ ਹੈਗਾ ਉਹ ਪਿੱਛੇ ਕੀਤਾ ਜਾ ਰਿਹਾ ਹੈ। ਇਹ ਜਿਹੜਾ ਇਨੀਸ਼ੀਏਟਿਵ ਹੈ, ਬਹੁਤ ਅੱਛਾ ਹੈ, ਬਹੁਤ ਜ਼ਿਆਦਾ ਬੱਚਿਆਂ ਦੇ ਲਈ ਪ੍ਰੇਰਨਾਦਾਇਕ ਹੈ, ਤਾਂ ਕਿ ਬੱਚੇ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਅਤੇ ਉਹਨਾਂ ਨੂੰ ਪੰਜਾਬੀ ਦੇ ਨਾਲ, ਆਪਣੀ ਸੱਭਿਅਤਾ ਦੇ ਨਾਲ ਉਹਨਾਂ ਦਾ ਇੱਕ ਜੁੜਾਵ ਇਸ ਤਰ੍ਹਾਂ ਨਾਲ ਰਹੇ ਕਿ ਉਹ ਆਪਣੀ ਮਾਂ ਬੋਲੀ ਨੂੰ ਮਾਨ ਸਨਮਾਨ ਦੇ ਸਕਣ।
ਇਹਨੂੰ ਕਰ ਦਿਓ ਤੁਸੀਂ। ਤੁਹਾਡਾ ਨਾਂ ਤੇ ਸਕੂਲ ਦਾ ਨਾਂ?
ਮੇਰਾ ਨਾਮ ਆਰਤੀ ਗੋਇਲ ਹੈ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਣਾ ਪੰਜਾਬ ਫਾਊਂਡੇਸ਼ਨ ਦੇ ਚੇਅਰਮੈਨ ਡਾਕਟਰ ਜਗਜੀਤ ਸਿੰਘ ਧੂਰੀ ਜੀ ਦੇ ਵੱਲੋਂ ਦੀ ਅਗਵਾਈ ਦੇ ਵਿੱਚ ਗੁਰੂਕੁਲ ਗਲੋਬਲ ਕਰਿਐਜਾ ਸਕੂਲ ਦੇ ਵਿੱਚ ਵਿਸ਼ਵ ਪੰਜਾਬੀ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਮੈਂ ਸ਼ਲੋਕ ਸੁਣਾਉਣਾ ਜਾ ਰਹੀ ਹਾਂ। ਫਰੀਦਾ ਚਾਰ ਗਵਾਇਆ ਹੰਢ ਕੇ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋ ਕਿਹੜੇ ਕੰਮ। ਸੁੱਖੀ ਰੋਟੀ ਖਾਏ ਕੇ, ਗਲਾਸ ਪਾਣੀ ਕਾ ਪੀਓ, ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਓ, ਨਾ ਤਰਸਾਏ ਜੀਓ। ਧੰਨਵਾਦ।
ਬੇਟੇ, ਅੱਜ ਕੀ ਪ੍ਰੋਗਰਾਮ ਕਰਾਇਆ ਜਿਹੜਾ ਤੁਹਾਡੇ ਤੇ, ਕੀ ਤੁਹਾਡਾ ਮੈਸੇਜ ਹੈਗਾ ਪੰਜਾਬੀ ਦੇ?
ਮੇਰਾ ਮੈਸੇਜ ਇਹ ਹੈ ਕਿ ਸਾਰਿਆਂ ਨੂੰ ਐਵੇਂ ਹੀ ਮਨਾਉਣਾ ਚਾਹੀਦਾ ਹੈ ਕਿ ਬਾਬਾ ਫਰੀਦ ਜੀ ਨੇ ਇਸ ਪੰਜਾਬੀ 'ਤੇ ਬਹੁਤ ਵਧੀਆ ਕੀਤਾ ਹੈ, ਕਿ ਜਗਜੀਤ ਸਿੰਘ ਧੂਰੀ ਜੀ ਨੇ ਬਹੁਤ ਵਧੀਆ ਕੀਤਾ ਹੈ ਕਿ ਸਾਰਿਆਂ ਨੂੰ ਪੰਜਾਬੀ ਦੇ ਵਿੱਚ, ਮਤਲਬ ਪੰਜਾਬੀ ਬਾਰੇ ਦੱਸਿਆ ਗਿਆ ਵੀ ਪੰਜਾਬੀ ਇੱਕ ਮਾਂ ਬੋਲੀ ਜਿਹੜੀ ਸਾਡੀ ਹੈ, ਵੀ ਸਾਰੇ ਕਿਤੇ ਇੰਗਲਿਸ਼ ਅਤੇ ਹਿੰਦੀ 'ਤੇ ਜ਼ਿਆਦਾ ਪ੍ਰੈਫਰੈਂਸ ਦਿੱਤੀ ਗਈ ਹੈ, ਤਾਂ ਕਰਕੇ ਆਪਾਂ ਨੂੰ ਪੰਜਾਬੀ ਵਿੱਚ ਹੀ ਗੱਲ ਕਰਨੀ ਚਾਹੀਦੀ, ਗੱਲਬਾਤ ਕਰਨੀ ਚਾਹੀਦੀ।
ਪੰਜਾਬੀ 'ਚ ਕੋਈ ਕਵਿਤਾ ਕੋਈ ਤੁਹਾਡੀ?
ਮਿੱਟੀ ਹੱਸੇ, ਮਿੱਟੀ ਰੋਏ, ਅੰਤ ਮਿੱਟੀ ਦਾ ਮਿੱਟੀ ਹੋਏ। ਨਾ ਕਰ ਬੰਦਿਆ ਮੇਰੀ ਮੇਰੀ, ਨਾ ਇਹ ਤੇਰੀ, ਨਾ ਇਹ ਮੇਰੀ। ਚਾਰ ਦਿਨਾਂ ਦਾ ਮੇਲਾ ਦੁਨੀਆ, ਫਿਰ ਮਿੱਟੀ ਦੀ ਬਣ ਗਈ ਏ ਢੇਰੀ। ਧੰਨਵਾਦ।
ਤੇਰਾ ਨਾਂ, ਸਕੂਲ ਦਾ ਨਾਂ?
ਮੈਂ ਗੁਰੂਕੁਲ ਗਲੋਬਲ ਕਰਿਐਜਾ ਸਕੂਲ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਨਾਲ ਬਾਬਾ ਫਰੀਦ ਜੀ ਬਾਰੇ ਕੁਝ ਜਾਣਕਾਰੀ ਸਾਂਝੀ ਕਰਨ ਜਾ ਰਹੀ ਹਾਂ। ਬਾਬਾ ਫਰੀਦ ਜੀ ਪੰਜਾਬ ਦੇ ਮਹਾਨ ਅਤੇ ਸਿਰਕੱਢ ਸੰਤਾਂ ਅਤੇ ਸੂਫੀ ਫਕੀਰਾਂ ਵਿੱਚੋਂ ਇੱਕ ਸਨ। ਆਪ ਜੀ ਦਾ ਪੂਰਾ ਨਾਂ ਫਰੀਦ ਦੀਨ ਮਸਊਦ ਹੈ। ਆਪ ਜੀ ਦਾ ਜਨਮ 1174 ਈਸਵੀ ਨੂੰ ਪਿੰਡ ਕੋਠੀਵਾਲ, ਜ਼ਿਲ੍ਹਾ ਮੁਲਤਾਨ ਵਿਖੇ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਂ ਸ਼ੇਖ ਜਮਾਲੁਦੀਨ ਸੁਲੇਮਾਨ ਅਤੇ ਮਾਤਾ ਜੀ ਦਾ ਨਾਂ ਬੀਬੀ ਕੁਲਸੁਮ ਜੀ ਸੀ। ਆਪ ਜੀ ਦਾ ਸੁਭਾਅ ਬੜਾ ਹੀ ਮਿੱਠਾ ਅਤੇ ਮਨਮੋਹਣਾ ਸੀ। ਆਪ ਜੀ ਨੇ ਅਰਬੀ, ਫਾਰਸੀ, ਹਿੰਦੀ ਅਤੇ ਪੰਜਾਬੀ ਵਿੱਚ ਕਈ ਸ਼ਬਦ ਸ਼ਲੋਕ ਲਿਖੇ। ਆਪ ਜੀ ਦੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਦਰਜ ਹਨ। ਆਪ ਜੀ ਨੇ ਹੱਥੀਂ ਕੰਮ ਕਰਨ, ਸੱਚ ਬੋਲਣ ਅਤੇ ਦੂਜਿਆਂ ਦੀ ਸਹਾਇਤਾ ਕਰਨ ਦੀ ਸਿੱਖਿਆ ਦਿੱਤੀ। ਆਪ ਜੀ ਦਾ ਦੇਹਾਂਤ 1266 ਈਸਵੀ ਨੂੰ ਨਮੂਨੀਏ ਕਾਰਨ ਪਾਕਪਟਨ ਵਿੱਚ ਹੋਇਆ। ਧੰਨਵਾਦ।
ਫੁੱਲਾਂ ਨੂੰ ਕੌਣ ਦੱਸੇ ਆਥਣ ਨੂੰ ਦਾਣ ਚ ਮਿਲਣਾ, ਫੁੱਲਾਂ ਨੂੰ ਕੌਣ ਦੱਸੇ ਆਥਣ ਨੂੰ ਦਾਣ ਚ ਮਿਲਣਾ, ਜਿਹੜੇ ਟਿੱਬਿਆਂ ਚੋਂ ਟਹਿਕੇ ਉਸ ਥੋਰ ਦੇ ਨੇ ਅੱਖਰ। ਆਥਣ ਨੂੰ ਖੇਲਣੇ ਨੂੰ ਮਿਲ ਗਏ ਕਿਸੇ ਹੋਰ ਦੇ ਨੇ ਅੱਖਰ। ਜੇ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਡਣੇ ਨੂੰ ਦਿੱਤੇ ਕਿਸੇ ਹੋਰ ਦੇ ਨੇ ਅੱਖਰ। ਪੰਜਾਬ ਦੀ ਵਿਰਾਸਤ ਜਦੋਂ ਮੜਕ ਨਾਲ ਤੁਰਦੀ, ਪੰਜਾਬ ਦੀ ਵਿਰਾਸਤ ਜਦ ਮੜਕ ਨਾਲ ਤੁਰਦੀ, ਝਾਂਜਰ ਚ ਜਿਹੜਾ ਛਣਕੇ ਉਸ ਤੋਰ ਦੇ ਨੇ ਅੱਖਰ। ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ। ਜੇ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਡਣੇ ਨੂੰ ਦਿੱਤੇ ਕਿਸੇ ਹੋਰ ਦੇ ਨੇ ਅੱਖਰ।
ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ। ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਧੰਨਵਾਦ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਜਸਕੀਰਤ ਸਿੰਘ ਹੈ। ਮੈਂ ਅੱਜ ਤੁਹਾਡੇ ਅੱਗੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਕਵਿਤਾ ਦਾ ਨਾਮ ਹੈ ਪੰਜਾਬ ਦੀ ਮਿੱਟੀ। ਇਹਦਾ ਰੰਗ ਸੰਧੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਨਾ, ਮੇਰੇ ਪੰਜਾਬ ਦੀ ਮਿੱਟੀ ਹੈ, ਮੇਰੇ ਪੰਜਾਬ ਦੀ ਮਿੱਟੀ ਹੈ। ਇਸ ਮਿੱਟੀ ਵਿੱਚ ਕੋਈ ਕੁੜੱਤਣ ਕਿੱਦਾਂ ਕੋਈ ਗਾਵੇ, ਇਹ ਮਿੱਟੀ ਤੇ ਘਰ ਘਰ ਜਾ ਕੇ ਪਿਆਰ ਦਾ ਬੂਟਾ ਲਾਵੇ। ਪੁੱਛ ਲਓ ਫਕੀਰਾਂ ਤੋਂ, ਪੁੱਛ ਲਓ ਫਕੀਰਾਂ ਤੋਂ, ਇਹਦੀ ਬਾਣੀ ਮਿੱਠੀ ਏ। ਇਹਨੂੰ ਮੈਲੀ ਨਾ ਕਰਨਾ, ਮੇਰੇ ਪੰਜਾਬ ਦੀ ਮਿੱਟੀ ਏ, ਮੇਰੇ ਪੰਜਾਬ ਦੀ ਮਿੱਟੀ ਹੈ। ਦੁਆ ਕਰੋ ਇਸ ਮਿੱਟੀ ਤੇ ਉਹ ਮੌਸਮ ਨਾ ਆਵੇ, ਇਸ ਵਿੱਚ ਉੱਗਿਆ ਹਰ ਕੋਈ ਸੂਰਜ ਕੱਖ ਨਾ ਬਣ ਜਾਵੇ। ਸਤਿ ਸ਼੍ਰੀ ਅਕਾਲ, ਧੰਨਵਾਦ।
ਦਾ ਪ੍ਰੋਗਰਾਮ ਤੁਹਾਡੇ ਸਕੂਲ 'ਚ ਕਰਾਇਆ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਨੂਰ ਸਿੰਘ ਹੈ। ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਂ ਕਿਸਾਨ ਪੰਜਾਬ ਦਾ ਰਹਿਣ ਵਾਲਾ, ਡੋਬ ਡੋਬ ਕੇ ਜ਼ਿੰਦਗੀ ਲੰਘਦਾ ਹਾਂ। ਕਰਾਂ ਖੇਤੀ, ਭਰਾਂ ਢਿੱਡ ਸਭ ਦਾ, ਸਦਾ ਖੈਰ ਪੰਜਾਬ ਦੀ ਮੰਗਦਾ ਹਾਂ। ਸਾਡੇ ਸਾਰੇ ਕਿਸਾਨਾਂ ਦੇ ਇਸ ਜਜ਼ਬੇ ਨੂੰ ਸਲਾਮ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਗੁਰਨਿਵਾਜ ਕੌਰ। ਮੇਰੇ ਸਕੂਲ ਦਾ ਨਾਮ ਹੈ ਗੁਰੂਕੁਲ ਗਲੋਬਲ ਕਰਿਐਜਾ ਸੀਨੀਅਰ ਸੈਕੰਡਰੀ ਸਕੂਲ। ਅੱਜ ਮੈਂ ਇੱਕ ਕਵਿਤਾ ਬੋਲਣ ਲੱਗੀ ਹਾਂ। ਮਾਂ ਨੂੰ ਭੁੱਲਿਆ ਨਾ
ਕੱਖਾਂ ਵਾਂਗੂ ਰੁਲ ਨਾ ਜਾਇਓ, ਸਾਰੇ ਸਾਨੂੰ ਟੋਕਦੇ ਰਹਿੰਦੇ, ਅੰਕਲ ਆਂਟੀ ਕਹਿੰਦੇ ਕਹਿੰਦੇ। ਰਿਸ਼ਤੇ ਨਾਤੇ ਭੁੱਲਿਓ ਨਾ, ਸਕੀ ਮਾਂ ਨੂੰ ਭੁੱਲਿਓ ਨਾ। ਹੋਰ ਭਾਸ਼ਾ ਭਾਵੇਂ ਸਿੱਖ ਲਓ, ਮਾਂ ਨੂੰ ਬਣਦਾ ਮਾਣ ਦਿਓ। ਮਾਂ ਬੋਲੀ ਨੂੰ ਦੇ ਕੇ ਸਤਿਕਾਰ, ਉੱਚੀ ਕਰ ਦਿਓ ਉਹਦੀ ਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੀਰਤਪ੍ਰੀਤ ਕੌਰ ਹੈ।
ਮੇਰਾ ਨਾਮ ਹਰਕੀਰਤ ਕੌਰ ਹੈ।
ਤੇ ਸਾਡੇ ਸਕੂਲ ਗੁਰੂਕੁਲ ਗਲੋਬਲ ਕਰਿਐਜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅੱਜ ਅਸੀਂ ਵਿਸ਼ਵ ਪੰਜਾਬੀ ਦਿਵਸ ਮਨਾ ਰਹੇ ਹਾਂ ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਾਂਗੇ।
ਹੋ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਹੋ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ, ਹੋ ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਹੋ ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਾਂ ਸਦਕੇ, ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ। ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ, ਹੋ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ। ਹੋ ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ, ਮਾਂ ਸਦਕੇ, ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ। ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ, ਹੋ ਛੱਲਾ ਝਾਂਜਰ ਗਾਨੀ ਜੁਗਨੀ ਕੋਕਾ ਗਹਿਣੇ। ਜਿਹੜਾ ਮਿਕਸ ਮਸਾਲਾ ਚੱਲਦਾ ਚੱਲੀ ਜਾਣ ਦੇ, ਜਿਹੜਾ ਮਿਕਸ ਮਸਾਲਾ ਚੱਲਦਾ ਚੱਲੀ ਜਾਣ ਦੇ। ਹੋ ਰੱਬ ਦੀ ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ, ਰੱਬ ਦੀ ਮਰਜ਼ੀ ਵਿੱਚੋਂ ਤੈਂ ਕੀ ਟਿੰਡੇ ਲੈਣੇ। ਹੋ ਚੱਕ ਦੇ ਫੱਟੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਨੇ, ਚੱਕ ਦੇ ਫੱਟੇ ਪਾ ਕੇ ਬੋਲੀ ਨੀ ਵਿੱਚ ਗਿੜਦੇ ਨੇ। ਹੋ ਅੱਡੀ ਮਾਰ ਹਿਲਾ ਦੇ ਧਰਤੀ ਨੀ ਮਲਵੈਣੇ।
ਸਿੱਧੀ ਸਾਦੀ ਹੈ ਭਾਸ਼ਾ ਸਾਡੀ, ਪੰਜਾਬੀ ਬੋਲੀ ਸਾਡੀ ਮਾਂ। ਜਿਵੇਂ ਬਿੰਦੀ ਨਾਲ ਸੁਹਾਗਣ ਜੱਚਦੀ, ਐਦੀ ਬਿੰਦੀ ਬਿਨਾਂ ਨਾ ਬਣਦਾ ਮਾਂ। ਮਾਣ ਵਧਾਓ ਬੋਲ ਪੰਜਾਬੀ, ਇਹਨੂੰ ਬੋਲਣ ਲੱਗੇ ਸ਼ਰਮਾਓ ਨਾ। ਘਟਦੀ ਨਾ ਕਦੇ ਇੱਜ਼ਤ ਇਸ ਨਾਲ, ਪੰਜਾਬੀ ਬੋਲੋ ਹਰ ਇੱਕ ਥਾਂ। ਧੰਨਵਾਦ।